ਆ ਕੀ ਹੋਣ ਡਿਆ ਵਾ? ਸਿੱਧੀ ਹੋ। ਆ ਲੋ ਫੌਜੀ ਸਾਹਿਬ।
ਹਾਂਜੀ।
ਵੇ ਕੀ ਕਾਂਡੀ ਤੇਰੀ ਮਾਂ ਤੇ ਦਾਦੀ?
ਦਾਦੀ ਬੈਠੀ ਆ।
ਹਾਂ।
ਤੇ ਮੰਮੀ ਕੰਮ ਡਈ ਕਰਨ।
ਕਿਹੜਾ ਕਰੀ ਜਾਂਦੀ ਕੰਮ? ਵਿਹਲੀ ਨਹੀਂ ਹੋਈ?
ਪਤਾ ਨਹੀਂ, ਝਾੜੂ ਜਿਹਾ ਲਾਉਂਦੀ ਸੀ।
ਅੱਛਾ, ਨਹੀਂ ਤੂੰ ਪਾ ਲਾ ਕੱਪੜੇ ਕੁਪੜੇ।
ਮੰਮੀ, ਮੈਂ ਨਹੀਂ ਪਾਉਣਾ ਹਜੇ, ਮੈਂ ਇੱਥੇ ਬਹਿ ਕੇ ਝੂਲੇ ਤੇ ਝੂਟਾ ਲੈਣੇ ਆ।
ਅਜੇ ਅੰਦਰ ਹੀ ਆ, ਮੈਂ ਕੀ ਆ ਲਾਗੇ ਬੈਠਾ।
ਤੇ ਨਹੀਂ ਫੌਜੀ ਸਾਹਿਬ, ਵੇਖ ਲਓ ਤੁਸੀਂ ਗੱਲ ਓਦਾਂ।
ਹਾਂ।
ਮਾਤਾ ਨੂੰ ਨਹੀਂ ਚਾਹੀਦਾ ਵੀ ਇੱਧਰ ਆ ਜੇ?
ਚਾਹੀਦਾ ਤਾਂ ਹੈਗਾ।
ਉਹ ਜਦੋਂ ਹੋਇਆ ਸੀਗਾ ਵੱਡਾ ਪੋਤਾ, ਜਿਵੇਂ ਤੈਨੂੰ ਚੇਤਾ ਵਾ ਕਿੱਦਾਂ ਮਾਤਾ ਤੈਨੂੰ ਖਡਾਉਂਦੀ ਰਹੀ, ਬੀਬੀ ਦਾਦੀ।
ਉਹਨੂੰ ਕੀ ਚੇਤਾ ਹੋਣਾ, ਉਹ ਨਿੱਕਾ ਹੋਣਾ ਵਿਚਾਰਾ।
ਹਾਂ।
ਨਿੱਕਾ ਗਈ ਫਿਰ ਵੀ ਇਹਨੂੰ ਚੇਤਾ ਹੀ ਆ, ਹਜੇ ਵੀ ਉੱਧਰ ਹੀ ਰਹਿੰਦੀ ਆ।
ਤੇ ਫਿਰ ਨਿਆਣੇ ਨੂੰ ਕੀ ਸੁਣਾਉਣ ਡਈ ਆ?
ਸੁਣਾਉਣਾ ਕੀ ਆ, ਮੈਂ ਕੱਲੀ ਕੰਮ ਕਰਨ ਦੀ। ਇੱਥੋਂ ਮੈਂ ਸਫਾਈ ਕਰਕੇ ਗਈ ਨਾ, ਤੁਸੀਂ ਬੈਠੇ ਤੇ ਆ ਸਾਰੇ ਨਿਆਣੇ ਆ ਕੇ ਬਹਿ ਗਏ। ਆ ਅਸੀਂ ਜਾਈਏ ਇਹਨਾਂ ਦੇ ਜੀਵਨ ਕੇ ਘਰ, ਉਹ ਖਲਾਰਾ ਪਾਉਣ ਦਿੰਦੀ ਇਹਦੀ ਮਾਂ?
ਉੱਥੇ ਖਲਾਰਾ ਪਾਉਣ ਨੂੰ ਹੈ ਕੀ ਆ?
ਉਥੇ ਹੈ ਕੱਖ ਵੀ ਨਹੀਂ ਆ। ਉਹ ਤਾਂ ਵੀ ਕਹਿ ਦਿੰਦੀ ਆ ਮਿੱਟੀ ਅੰਦਰਾਂ ਨੂੰ ਲੈ ਕੇ ਆ ਗਏ, ਮਿੱਟੀ ਅੰਦਰ ਨੂੰ ਲੈ ਕੇ ਆ ਗਏ।
ਜਦ ਮੁੰਡੇ ਨੂੰ ਸੁਣਾ, ਜੋ ਗੱਲ ਕਰਨੀ ਉਹਨਾਂ ਨਾਲ ਕਰ ਲਿਆ।
ਤੇ ਉਹਨਾਂ ਨੇ ਮੈਂ ਤੇ ਹੁਣ ਮਾਤਾ ਨਾਲ ਕਰਨ ਚੱਲੀ।
ਜਾਂ ਕਰਿਆ ਕਰਿਆ।
ਆਹੋ।
ਭੂਆ ਨਹੀਂ ਆਈ?
ਭੂਆ ਕਹਿਣ ਤੇ ਡਈ ਸੀ, ਹੁਣ ਕੀ ਪਤਾ ਆਊਗੀ ਏਦਾਂ ਪਹਿਲਾਂ ਇੱਧਰ ਹੀ।
ਅੱਜ ਹੀ ਆਉਣਾ ਨੇ?
ਪਤਾ ਨਹੀਂ। ਵੇ ਜੀਵਨ, ਭੂਆ ਦਾ ਆਇਆ ਫੋਨ ਕੋਈ?
ਮੈਨੂੰ ਨਹੀਂ ਪਤਾ।
ਨਹੀਂ ਪਤਾ?
ਨਹੀਂ।
ਇਹ ਓਦਾਂ ਵੀ ਨਹੀਂ ਘਰ ਦੀਆਂ ਗੱਲਾਂ ਦੱਸਦਾ ਕਿਤੇ।
ਓਏ
ਬਹੁਤ ਮਾਂ ਨੇ ਇਹਨੂੰ ਐ ਪੱਕਾ ਪੀਠਾ ਕੀਤਾ ਵਾ ਵੀ ਜੀਵਨ ਉੱਧਰ ਨਾ ਜਾ ਕੇ ਕਿਤੇ ਦੱਸਦੀ ਚਾਚੀ ਨੂੰ ਕੁਛ ਵੀ।
ਓ ਯਾਰ, ਮੁੰਡਿਆਂ ਨਾਲ ਨਿਆਣਿਆਂ ਨਾਲ ਗੱਲ ਕਰੀਦੀ ਏਦਾਂ ਦੀ। ਤੂੰ ਉਹਨਾਂ ਕਰ ਲੈ ਜੋ ਕਰ ਆਪਣੀ ਦਰਾਣੀ ਜਠਾਣੀ ਨਾਲ।
ਮੈਂ ਚੱਲੀ ਆ। ਤੇ ਗੁਰਵਰ ਤੂੰ ਸੌਣਾ ਨਹੀਂ ਆ?
ਉਹ ਖੇਡ ਲੈਂਦਾ ਆਪਣੇ ਵੀਰ ਨਾਲ।
ਪਾਪਾ,
ਮੈਂ ਕਿਹਾ ਤੁਸੀਂ ਸਵਾ ਦਿਓ ਇਹਨੂੰ ਨਾਲ ਲੈ ਕੇ ਤੇ ਉੱਧਰ ਲੰਮੇ ਪਾਓ।
ਇਹਨਾਂ ਦੇ ਨਹੀਂ ਚੁਗਲੀਆਂ ਕਰੋ ਹੁੰਦੀਆਂ, ਤੁਸੀਂ ਨਾ ਵਿੱਚ ਆਇਓ। ਇਹਨਾਂ ਦੀ ਏਦਾਂ ਚੁਗਲੀਆਂ ਚੱਲਦੀਆਂ ਰਹਿਣੀਆਂ ਵਾ। ਜੋਫਰੇ।
ਆ ਬੂਟੇ ਨੇ ਵੀ ਇੰਨਾ ਗੰਦ ਪਾਇਆ ਹੁੰਦਾ ਵਾ ਨਾ ਤੇ ਮੇਰੇ ਮੋਢੇ ਰਹਿ ਜਾਂਦੇ ਆ। ਮਾਤਾ, ਨਹਾ ਲੈਣਾ ਸੀ। ਬੋਲ ਗਏ। ਮੈਂ ਕਿਹਾ ਨਹਾ ਲੈਣਾ ਸੀ।
ਕੀ ਖਾ ਲੈਣਾ ਸੀ?
ਸਿਰ ਮੇਰਾ।
ਐਵੇਂ ਹੀ ਹੱਥ ਲਾ ਲਾ ਕੇ।
ਹਾਂ, ਸਿਰ ਖਾ ਲਾ ਮੇਰਾ। ਮੈਂ ਕਿਹਾ ਨਹਾ ਲੈਣਾ ਸੀ, ਭੂਆ ਨੇ ਆਉਣਾ ਵਾ। ਤੇ ਮੇਰੀ ਸੁਣ ਗੱਲ, ਉੱਧਰ ਜਾ ਕੇ ਨਹਾ ਆ।
ਕੀ ਇਸ਼ਾਰੇ ਕਰਦੀ ਉਧਰ?
ਉਧਰ ਮੈਂ ਕਹਿੰਦੀ ਆ ਵੀ ਉੱਧਰ ਜਾ ਕੇ ਨਹਾ ਆ, ਉੱਧਰ ਗੀਜ਼ਰ ਲੱਗਾ ਉਹਨਾਂ ਦੇ ਘਰ।
ਉਧਰ ਰੋਟੀ ਖਾ ਲਾ।
ਨਹੀਂ ਭੈਣਾ, ਨਹਾ ਆ, ਨਹਾ ਆ, ਉੱਧਰ ਨਹਾ ਆ। ਤੇ ਨਾਲੇ ਬਾਪੂ ਨੂੰ ਵੀ ਕੱਪੜੇ ਦੇ ਦੇ ਦੂਜੇ, ਪਾ ਲੂਗਾ।
ਸੱਚੀ ਬੋਲੀ ਇੰਨੀ ਆ ਨਾ, ਆਂਦੀ ਆ ਮਸ਼ੀਨ ਲਵਾ ਦੀ ਅੱਧੇ ਅੱਧੇ ਪੈਸੇ ਪਵਾ ਕੇ। ਦੱਸ ਵੀ ਮੇਰੇ ਕੋਲ ਕਿੱਥੇ ਆ ਪੈਸੇ ਰੱਖੇ? ਆ ਕਾਰਡਾਂ ਤੇ ਇਹਨਾਂ ਦੇ ਤੇ ਸਭ ਕੁਝ ਹੀ ਹੁੰਦਾ ਵਾ, ਕੀ ਨਹੀਂ ਹੁੰਦਾ? ਕਾਰਡ ਦੇਣਾ ਨਹੀਂ ਤੇ ਕੰਮ ਕਰਾ ਕੇ ਦੇਣਾ ਨਹੀਂ ਹੁੰਦਾ। ਵੀ ਫੌਜ ਚੋਂ ਆਇਆ ਵਾ, ਇਹ ਤਾਂ ਤੁਸੀਂ ਇਕੱਲੇ ਵੀ ਖਰਚਾ ਝੱਲ ਸਕਦੇ ਆ।
ਕੀ ਇਸ ਤਰ੍ਹਾਂ ਇਸ ਤਰ੍ਹਾਂ ਕਰੀ ਜਾਨੀ ਆ?
ਕੁਛ ਨਹੀਂ, ਸਿਰ ਖਾ ਲਿਆ ਵਾ।
ਫਿਰ ਕਾਰਡ ਹੀ ਲੈ ਜਾ, ਇੱਥੇ ਮੈਂ ਮੁੜ ਕੇ ਆ ਜਾਊਂਗੀ ਮਗਰੋਂ, ਪਹਿਲਾਂ ਮੈਂ ਗਾਲੇ ਵੱਲ ਹੋਵਾਂ।
Raghbir ਸਿਆਂ, ਸੁਣ ਮੇਰੀ ਪੁੱਤ ਗੱਲ।
ਹਾਂ।
ਰੋਟੀ ਨੂੰ ਕਦੀ ਆਉਣ ਨੂੰ ਸਾਨੂੰ ਉਧਰ ਨੂੰ ਇਸ਼ਾਰੇ ਕਰਦੀ ਆ, ਅਸੀਂ ਤਾਂ ਹੁਣ ਵਾਧੂ ਹੋ ਗਏ ਆ।
ਉਹ ਨਹੀਂ ਬੀਬੀ, ਤੈਨੂੰ ਸੁਣਦਾ ਘੱਟ ਵਾ, ਉਹਨੇ ਕੀ ਤੈਨੂੰ ਆਖਣਾ ਵਾ? ਉਹਨੇ ਕੋਈ ਸੁਣਾ ਦਿੱਤਾ ਨਾ ਤੈਨੂੰ, ਹੋਰ ਕੋਈ ਸੁਣਦਾ ਹੋਣਾ ਵਾ।
ਨਹੀਂ, ਪਹਿਲਾਂ ਰਾਂਦੀ ਰੋਟੀ ਖਾ ਲਾ, ਮੈਂ ਕਿਹਾ ਰੋਟੀ ਪੱਕੀ ਆ, ਤਾਂ ਫੇਰ ਐ ਨੂੰ ਡਹਿ ਪਈ ਕਰਨ ਵੀ ਉਧਰ ਚੱਲ ਜਾ।
ਹਾਂ, ਦੱਸ।
ਮੈਂ ਕਿਹਾ ਨਹਾ ਲਾ, ਤੇ ਕਹਿੰਦੀ ਕੀ ਖਾ ਲਾ।
ਲੈ ਦੱਸ। ਆਂਦੀ ਮੈਂ ਕਿਹਾ ਨਹਾ ਲਾ ਉਧਰ ਜਾ ਕੇ।
ਨਹਾਤਾ ਹੈ ਨਹੀਂ ਆ ਤੇ ਸ਼ਿਕਾਇਤਾਂ ਲਾਉਣ ਨੂੰ ਬਹਿ ਗਈ ਉਹ ਮਾਤਾ। ਮੇਰਾ ਤਾਂ ਸੱਚੀ ਸਿਰ ਖਪਾ ਛੱਡਦੀ ਆ। ਉਹ ਤੇ ਮੈਂ ਹੀ ਆ ਜਿਹੜੇ ਸਿਰ ਦੇ ਉੱਤੋਂ ਦੀ ਲੰਘਾ ਲੈਨੀ ਆ, ਹੋਰ ਕੋਈ ਹੁੰਦੀ ਨਾ, ਉਹ ਹੁੰਦੀ ਨਾ ਤੇ ਉਹਨੇ ਤੇ ਝੱਟ ਮਾਸਾ ਜੇਰਾ ਵੀ ਨੀ ਕਰਦੀ ਤੇ ਐ ਨੂੰ ਕੱਢ ਦਿੰਦੀ ਅਗਲੀ। ਚਾਹ ਵੀ ਨੀ ਕਿਤੇ ਘੁੱਟ ਪਿਆ ਕੇ ਖੁਸ਼ ਹੁੰਦੀ ਉਹ ਤੇ।
ਉਹ ਚੱਲ ਤੂੰ ਵੀ ਨਾ ਤੱਤੀ ਹੋ, ਕੋਈ ਗੱਲ ਨੀ, ਹੁਣ ਬਜ਼ੁਰਗ ਵਾ ਉਹ।
ਮੈਂ ਸਾਂਭਦੀ ਤੇ ਹੈਗੀ, ਹੋਰ ਕੀ ਕਰਾਂ?
ਉਹ ਬਜ਼ੁਰਗਾਂ ਦਾ ਸੁਭਾਅ ਨਿਆਣਿਆਂ ਵਰਗਾ ਹੋ ਜਾਂਦਾ ਵਾ।
ਸੋਹਣੇ ਕੱਪੜੇ ਦਿੱਤੇ ਆ, ਸੋਹਣਾ ਉੱਤੇ ਸ਼ੋਲ ਲਿਆ ਵਾ। ਹੋਰ ਮੈਂ ਫਿਰ ਵੀ ਕਿਹਾ, ਮੈਂ ਬਾਪੂ ਦੇ ਵੀ ਕੱਪੜੇ ਮਾਤਾ ਬਦਲਵਾ ਦੇ ਤੇ ਆਪ ਵੀ ਨਹਾ ਲਾ। ਉੱਧਰ ਸਗੋਂ ਗੀਜ਼ਰ ਲੱਗਾ, ਮੈਨੂੰ ਤੇ ਇੱਥੇ ਫਿਰ ਖਪਾ ਬੜਾ ਕਰਨਾ ਪੈਣਾ ਸੀ। ਪਹਿਲਾਂ ਪਾਣੀ ਤੱਤਾ ਕਰਕੇ ਦੇ, ਫਿਰ ਉੱਤੇ ਪਾ ਕੇ ਦੇ।
ਆਹ ਤੇ ਗੱਲ ਹੈਗੀ ਆ।
ਵੇ ਹੁਣ ਹੱਥਾਂ ਨਾਲ ਤੈਨੂੰ ਕੀ ਕਰਨ ਡਈ ਆ?
ਆਂਦੀ ਆ।
ਕਦੀ ਫੇਰ ਉਧਰ ਨੂੰ ਆਂਦੀ ਆ।
ਓਹੋ, ਆਂਦੀ ਆ ਕਿ ਬੀਬੀ ਨੂੰ ਪੁੱਛ ਲੈ ਕਿ ਉਧਰ ਨਹਾਉਣਾ ਗੀਜ਼ਰ ਥੱਲੇ ਕਿ ਪਾਣੀ ਤੱਤਾ ਰੱਖਣਾ ਚੁੱਲ੍ਹੇ ਤੇ।
ਆਹੋ, ਇਹਨੇ ਮੈਨੂੰ ਤੱਤਾ ਪਾਣੀ ਦੇਣਾ ਵਾ।
ਨਹੀਂ, ਹੋਰ ਕੋਈ ਦਿੰਦਾ ਆਣ ਕੇ।
ਉੱਥੇ ਨਹਾਵੇਂਗੀ?
ਉੱਤੇ ਵੇਖਾਂ ਕਿਸ ਤਰ੍ਹਾਂ ਵਾ ਤੇ ਠੰਡ ਤਾਂ ਹੈਗੀ ਆ ਵੇ, ਠੰਡ ਲੱਗਦੀ, ਕੋਟੀ ਪਾਈ ਆ।
ਚੱਲ ਠੀਕ ਆ, ਰਹਿਣ ਦੇ, ਰਹਿਣ ਦੇ, ਨਾ ਨਾ।
ਰਹਿਣ ਦੋ, ਨਾ ਖਪਾਈ ਕਰੋ। ਤੇ ਮੇਰੀ ਗੱਲ ਸੁਣੋ, ਭੂਆ ਆਉਣ ਵਾਲੀ ਹੋਣੀ ਆ ਤੇ ਏਦਾਂ ਕਰਦੇ ਆ, ਕੋਈ ਮਿੱਠਾ ਛਿੱਠਾ ਖਾਣ ਨੂੰ ਲੈ ਆਓ।
ਉਹ ਭੂਆ ਨੇ ਕੋਲ ਲੈ ਕੇ ਹੀ ਆਉਣਾ ਵਾ, ਭੂਆ ਨੇ ਕਿਹੜਾ ਖਾਲੀ ਉਹ ਤੁਰ ਆ ਜਾਣਾ ਵਾ।
ਹਾਏ,
ਪੈਸੇ ਤੇ ਜ਼ਹਿਰ ਖਾਣ ਨੂੰ ਨੀ ਲੱਭਣ ਦਿਆ ਕਿਤੇ।
ਜਿਹੜਾ ਭੂਆ ਲਿਆਊਗੀ ਉਹ ਹੀ ਰੱਖਣਾ ਉਹਨਾਂ ਦੇ ਗਾੜੀ।
ਭੂਆ ਖਾਣ ਦੀ ਭੁੱਖੀ ਆ ਤੇ ਕਦੀ ਕੋਈ ਵੇਖਿਆ ਨੀ ਕੋਈ ਵੇਖਿਆ ਹੀ ਨਹੀਂ ਜਾਂਦਾ ਭੂਆ ਨੇ ਤਾਂ ਹਨਾ।
ਭੂਆ ਸਤਿ ਸ੍ਰੀ ਅਕਾਲ। ਉਹ ਨਹੀਂ ਭੂਆ, ਉਹਦੇ ਓਦਾਂ ਗੱਲ ਕਰਦੇ ਮੈਂ, ਭੂਆ ਖਾ ਪੀ ਕੇ ਆਉਂਦੀ ਸਾਰਾ ਕੁਝ।
ਓਦਾਂ ਕਿੱਥੇ ਗੱਲ, ਗੱਲਾਂ ਤਾਂ ਮੈਂ ਸੁਣ ਲਈਆਂ ਵਾ, ਗੱਲਾਂ
ਸਤਿ ਸ਼੍ਰੀ ਅਕਾਲ ਜੀ।
ਉਹ ਨਹੀਂ ਭੂਆ,
ਮੈਂ ਤੁਹਾਡੀਆਂ ਸੁਣ ਲਈਆਂ ਵਾ, ਜਿੰਨਾ ਕੁ ਤੂੰ ਮੇਰਾ ਆਪਦ ਭਾ ਕਰਨ ਡਿਆ ਮੈਨੂੰ ਪਤਾ ਹੀ।
ਲੈ ਹਾਂ ਭੂਆ ਯਾਰ ਲੜਦੇ ਮੂਡ ਚ ਆਈ ਅੱਜ।
ਲੜਨ ਦੇ ਮੂੰਹ 'ਚ ਤੂੰ ਤਾਂ ਮੇਰੀ ਆਉਂਦੀ ਦੀ ਲਾਹ ਫਾਹ ਕਰ ਦੇਣੀ।
ਉਹ ਨਹੀਂ ਭੂਆ ਬਹਿ ਜਾ।
ਬਹਿ ਜਾ, ਬਹਿ ਜਾ।
ਹੋਰ ਸੁਣਾ, ਠੀਕ ਠਾਕ?
ਹਾਂ ਠੀਕ ਠਾਕ, ਤੂੰ ਸੁਣਾ?
ਵਧੀਆ ਵਧੀਆ। ਹੋਰ ਲਾਡੋ ਦਾ ਕੀ ਹਾਲ ਵਾ?
ਲਾਡੋ ਵੀ ਠੀਕ ਆ।
ਤੇ ਲੈ ਆਉਣਾ ਸੀ ਨਾਲ ਹੀ ਉਹਨੂੰ।
ਆ ਠੰਡ ਦਾ ਕਰਕੇ ਮੈਂ ਲਿਆਂਦਾ ਨੀ। ਮੈਂ ਕਿਹਾ ਨਾ ਆ ਜਿੰਨਾ ਕੁ ਚਾਹ ਪਾਣੀ ਮੈਨੂੰ ਪੁੱਛਣ ਡਏ ਜਾਂ ਗੱਲਾਂ ਕਰਨ ਡਏ, ਓਦਾਂ ਹੀ ਧੀ ਭੈਣ ਸੁਣ ਲੈ, ਬੱਚੇ ਅੱਜ ਕੱਲ੍ਹ ਸੁਣ ਲੈ ਤੇ ਪਤਾ ਕਿੱਦਾਂ ਬੋਲਦੇ ਆ।
ਅੱਛਾ ਅੱਛਾ। ਓਏ ਭੂਆ, ਉਹ ਅੰਜੀ ਤੈਨੂੰ ਸੁਣ ਕੇ ਭੁਲੇਖਾ ਲਾ ਗਿਆ।
ਆਖਣਾ ਮਾਤਾ ਜਾਨੀ ਤੂੰ।
Baljit ਆਖਣ ਕੋਈ ਲੈ ਆਉਣਾ ਸੀ। ਮੈਂ ਭੂਆ ਖਾ ਪੀ ਕੇ ਉਹਨੂੰ, ਭੂਆ ਨੇ ਲੈ ਕੇ ਆਉਣਾ ਚੰਗਾ ਚੋਖਾ।
ਹਾਏ ਹਾਏ ਮੇਰੇ ਕੰਨ ਬੋਲੇ ਕਿਤੇ।
ਚੱਲ ਭੂਆ ਪਾਣੀ ਪੀ, ਤੂੰ ਠੰਡੀ ਹੋ, ਤੂੰ ਤਾਂ ਆਉਂਦੀ ਤਪੀ ਆ ਤੇ।
ਵੇ ਇੰਨੇ ਠੰਡੇ ਸਸਤੇ ਤੁਸੀਂ ਕਿਤੇ 20 ਵਾਲੀ ਬੋਤਲ ਲੈ ਆਉਂਦੇ। ਕੱਲ ਦਾ ਮੈਂ ਫੋਨ ਕੀਤਾ ਸੀ। ਆਹ ਚੰਗਾ ਮੇਰਾ ਤੁਸੀਂ ਅਬਦਮਾਨ ਕੀਤਾ ਵਾ ਵੀ ਭੂਆ ਆਈ ਆ, ਭੂਆ ਕਿਤੇ ਰੋਜ਼ ਤੁਰੀ ਆ ਤੁਹਾਡੇ ਕਿਤੇ ਵਿਹੜੇ ਤੋੜਦੀਆਂ।
ਭੂਆ ਬਿਮਾਰ ਹੋਣਾ ਸੀ ਠੰਡਾ ਪੀ ਕੇ, ਗੋਡੇ ਗੋਡੇ ਠੰਡ ਵਾ।
ਤੈਨੂੰ ਲੱਗਦੀ ਆ ਉਹ ਠੰਡ, ਮੈਨੂੰ ਤਾਂ ਨਹੀਂ ਲੱਗਦੀ। ਤੇ ਲਿਆਉਣ ਦਾ ਮਾਰਾ
ਉਹ ਚੰਗਾ ਭੂਆ ਕੋਈ ਠੰਡਾ ਹੀ ਪਿਆਲਦੇ ਆ, ਤੂੰ ਠੰਡੀ ਹੋ ਪਹਿਲਾਂ।
ਠੰਡੀ ਤੂੰ ਸਵਾਹ, ਤੂੰ ਤਾਂ ਮੈਨੂੰ ਆਉਂਦੇ ਤਾਂ ਚਾੜ ਦਿੱਤਾ, ਠੰਡੀ ਮੈਂ ਸਵਾਹ ਹੋਣਾ ਸੀ।
ਲੈ ਸੁਣ ਲਾ Baljit ਭੂਆ ਦੀ ਗੱਲ।
ਭੂਆ ਜੀ ਠੰਡੇ ਰਹੋ, ਕੋਈ ਗੱਲ ਨਹੀਂ, ਚਾਹ ਬਣਾਉਣੀ ਆ ਗਰਮ ਗਰਮ,
ਆਹੋ
ਆਹ ਹੁਣ ਬਹੁਤ ਚਾਹ ਤੇ ਤੂੰ ਖੋਣ ਖੋ ਦੇਣੀ।
ਉਹ ਪੀ ਲਿਓ।
ਕੱਲ ਪਰਸੋਂ ਦਾ ਫੋਨ ਕੀਤਾ। ਅੱਲਾ ਵੇਖ ਲੈ ਭਾਬੀ,
ਕੀ ਆਂਦੇ ਆ?
ਇਹ ਕਹਿੰਦੇ ਆਈ ਕਿਉਂ ਵਾ?
ਹਾਏ, ਕਿਉਂ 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 ਇੰਨੀ ਗੱਲ ਆਨੀ ਆ?
ਆ, ਉਹਨੂੰ ਹੋਰ ਦੱਸ ਦੇ, ਉਹ ਗੱਲ ਪਈ ਲੱਥਣਾ ਨਹੀਂ ਸਾਡੇ ਉਹਨੇ।
ਆ ਤੇਰੇ ਸਾਹਮਣੇ ਕਹੀ ਆ,
ਮੈਨੂੰ ਤਾਂ ਸੁਣਦਾ ਨਹੀਂ, ਪਤਾ ਨੀ ਲੱਗਦਾ। ਤੈਨੂੰ ਪੁੱਛਣ ਡਈ ਵੀ ਕੀ ਆਂਦੇ ਆ ਇਹ ਤੈਨੂੰ ਦੋਵੇਂ ਹੀ।
ਗੱਲਾਂ ਕਰਨ ਡਏ ਸੀ ਵੀ ਭੂਆ ਵਾਸਤੇ ਕੁਛ ਨਾ ਲਈਏ ਖਾਣ ਨੂੰ, ਭੂਆ ਨੇ ਖਾ ਕੇ ਭੂਆ ਭੁੱਖੀ ਕਿਤੇ।
ਹਾਂ, ਆਹੋ, ਭੂਆ ਖਾਂਦੀ ਨੀ ਨਾ ਕੋਹ, ਤਾਂ ਤੈਨੂੰ ਆਂਦੇ ਆ।
ਆਹੋ ਇਹਨਾਂ ਨੂੰ ਕੀ ਪਤਾ, ਗੱਲਾਂ ਕਰ ਛੜੀਆਂ। ਆਂਦਾ ਲਾਡੋ ਨੂੰ ਨੀ ਲੈ ਕੇ ਆਈ, ਜੇ ਲਾਡੋ ਆ ਜਾਂਦੀ ਤੇ ਉਹਨੇ ਫਿਰ ਆਖਣਾ ਸੀ, ਮਾਂ ਉੱਥੇ ਜਾਨੀ ਆ ਗੱਲਾਂ ਸੁਣਨ ਜਾਨੀ ਆ।
ਆਹੋ, ਇਹ ਤੇ ਤੇਰੀ ਗੱਲ ਠੀਕ ਵਾ। ਤੇ ਜਾ ਪੁੱਤ, ਤੂੰ ਲੈ ਆ ਕੁਛ ਭੂਆ ਆਪਣੀ ਲਈ।
ਲਿਆਉਣਾ ਲਿਆਉਣਾ ਵਾ, ਕੋਈ ਨਹੀਂ। ਹੋਰ ਸੁਣਾ ਭੂਆ, ਤੂੰ ਤੇ ਆਈ ਬੜੀ ਤਪੀ ਆ, ਕੀ ਗੱਲ ਹੋ ਗਈ ਆਉਂਦੀ ਨੂੰ?
ਮੈਂ ਪਹਿਲਾਂ ਤਾਂ ਨਹੀਂ ਤਪੀ, ਤੁਹਾਡੀਆਂ ਹੀ ਗੱਲਾਂ ਸੁਣ ਕੇ ਤਪੀ ਆ।
ਚੰਗਾ ਚੰਗਾ, ਕੀ ਲਿਆਈ ਭੂਆ ਫਿਰ ਖਾਣ ਨੂੰ?
ਡੱਬੇ ਲਿਆਈ ਆ।
ਅੱਛਾ ਵਾਸ਼ੀ, ਉਹ ਜ਼ਿਆਦਾ ਲੱਡੂਆਂ ਵਾਲਾ ਹੀ ਆ।
ਵੇਖ ਲਾ ਫੋਲਣ ਡੈ ਪਿਆ ਈ ਓ।
ਉਹ ਤਾਂ ਫੋਨ ਫੋਲਣ ਲੱਗ ਪਿਆ ਵਾ, ਆਪਣਾ ਖਾਣ ਨੂੰ ਜੀ ਕਰਨ ਡਿਆ ਵਾ, ਜ਼ਬਾਨ ਤੇਰੀ ਆਪਣੀ ਮੂਤਣ ਡਈ ਆ।
ਆਹੋ।
<laughs> ਭੂਆ ਫਿਰ ਏਦਾਂ ਹੀ ਆ, ਭੂਆ ਕਿਤੇ ਮੂੰਹ ਭਰ ਜਾਂਦਾ ਵਾ।
ਨਹੀਂ ਭਾਬੀ। ਆਹੋ।
ਆਹੋ, ਤੇ ਮੇਰਾ ਨਹੀਂ ਭਰਦਾ ਜਿਹੜੀ ਤੂੰ ਬਰਫੀ ਲਿਆਂਦੀ ਆ।
ਲੈ। ਕੋਈ ਨੀ ਭੂਆ, ਤੈਨੂੰ ਬਰਫੀ ਖਵਾ ਦੇ, ਖੋਆ ਖਵਾ ਦੇ ਘਰ ਦਾ ਬਣਾਇਆ।
ਕੋਈ ਨੀ ਭੂਆ ਜੀ, ਖੰਡ ਦੀ ਚਾਹ ਧਰੀ ਆ ਹੁਣ।
ਤੇ ਗੁੜ ਦੀ ਪਿਆਲ ਦੇਣੀ ਸੀ।
ਗੁੜ ਭੂਆ ਜੀ ਮਹਿੰਗਾ ਬੜਾ ਵਾ।
ਲੈ ਆ ਗੁੜ ਵੀ ਮਹਿੰਗਾ ਹੀ ਮੇਰੇ ਵਾਸਤੇ, ਵੇਖ ਲਾ।
ਓ ਭੂਆ ਲਿਆਂਦਾ ਨੀ ਤੇਰੇ ਤੋਂ ਕਾਹਦਾ ਔਲਾ ਵਾ।
ਲੈ ਮੇਰਾ ਤਾਂ ਸ਼ੱਕ ਸਹੀ ਆ, ਭੂਆ ਆ ਕੇ ਬੈਠੀ ਆ। ਗੁੜ ਦੀਆਂ ਚਾਵਾਂ ਭਾਲਣ ਡਈ ਇੱਧਰੋਂ। 90 ਰੁਪਈਏ ਕਿੱਲੋ ਗੁੜ ਵਾ ਵਿਕਣ ਡਿਆ ਅਰਕਾਂ। ਇਹਨਾਂ ਦੇ ਘਰ ਤੇ ਖੰਡ ਦੇ ਲਾਲੇ ਪਏ ਹੁੰਦੇ ਆ, ਗੁੜ ਭਾਲਦੀ ਆ।
ਹਾਏ ਭੂਆ, ਹਾਏ ਕਿੰਨਾ ਸੋਹਣਾ ਵਾ।
ਭੂਆ ਡੱਬਾ ਸਾਡਾ ਵਾ। ਕਿੰਨਾ ਸੋਹਣਾ ਡੱਬਾ ਵਾ।
ਫੜਾ ਮੈਨੂੰ ਡੱਬਾ ਆ ਵਾ ਤੁਹਾਡਾ, ਆ ਲਓ।
ਤੇ ਭੂਆ ਇਹਨੂੰ ਕੀ ਗੱਲ ਵਾ?
ਇਹ ਤੇ ਮੇਰਾ ਵਾ ਡੱਬਾ, ਮੈਨੂੰ ਕਿਸੇ ਨੇ ਦਿੱਤਾ ਵਾ। ਆ ਲਓ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਮੈਂ ਕਿਹਾ ਡੱਬੇ ਇੱਧਰ ਹੀ ਦੇ ਚੱਲੇ ਜੇ ਸਾਰੇ ਕਿ ਸਾਡੇ ਵੱਲ ਵੀ ਆਉਣਾ ਵਾ?
ਹਾਲ
ਨਹੀਂ, ਤੁਹਾਡੇ ਵੱਲ ਵੀ ਆਉਣਾ ਵਾ ਕਿ ਤੁਹਾਡੇ ਵੱਲ ਕਿਉਂ ਨਹੀਂ ਆਉਣਾ? ਮੇਰੇ ਵਾਸਤੇ ਤਾਂ ਦੋਵੇਂ ਇੱਕੋ ਜਿਹੇ ਆ।
ਭੂਆ ਜੀ।
ਇੱਧਰ ਭਰਜਾਈ ਬੈਠੀ, ਮੈਂ ਕਿਹਾ ਚੱਲ ਪਹਿਲਾਂ ਇੱਧਰੋਂ ਹੋਵਾਂ, ਤੁਹਾਡੇ ਵੱਲ ਹੀ ਆਉਣਾ ਵਾ ਕਿ।
ਨਹੀਂ, ਉੱਤੇ ਤੇ ਨਾਂ ਲਿਖਿਆ ਵਾ ਪਲਕਪ੍ਰੀਤ।
ਪਲਕ ਲਿਖਿਆ ਇਹਦੇ।
ਇਹ ਪਵਨ ਵਾ ਨਾ, ਪਲਕ ਨੀਗਾ, ਪਵਨ ਵਾ ਨਾ।
ਤੇ ਬਹਿ ਜਾ, ਉੱਠ ਕੇ ਉੱਠ ਪਈ ਆ।
ਮੈਂ ਜਾਵਾਂ ਇਹਨਾਂ ਦੇ ਘਰ, ਚਾਹ ਪਾਣੀ ਪੀ ਕੇ ਆਵਾਂ ਗੁੜ ਦੀ, ਤੁਸੀਂ ਤੇ ਸੌ ਸੁਣਾਈਆਂ ਕਰਤੀਆਂ।
ਤੇ ਭੂਆ ਹਾਏ ਕਾਹਦੀਆਂ ਭੂਏ ਸੁਣਾਈਆਂ ਕਰਦੀਆਂ?
ਲੈ।
ਆਹੇ 90 ਰੁਪਏ ਕਿਲੋ Baljit ਕੌਰੇ ਗੁੜ ਵਾ, ਤੁਸੀਂ ਤੇ ਲਿਆਉਣਾ ਨਹੀਂ, ਚਾਹ ਪੀਣੀ ਨਹੀਂ ਤੇ ਮੈਂ ਉਧਰੋਂ ਪੀ ਆਉਣੀ
ਹਾਂ ਭੂਆ ਜੀ ਮੈਂ ਤੇ ਸਰਸਰੀ,
ਭੂਆ ਗੁੜ ਵਾਧੂ ਜਿੰਨਾ ਮਰਜ਼ੀ।
ਆ।
ਪਰ ਭੂਆ ਜੀ ਮੈਂ ਤੇ ਸਰਸਰੀ ਗੱਲ ਕੀਤੀ ਆ। ਗੁੜ ਸੱਚੀ ਐਰਕਾ ਬੜਾ ਮਹਿੰਗਾ, ਮੈਂ ਖੰਡ ਲਿਆਂਦੀ ਸੀ, ਮੈਂ ਐਰਕਾ ਗੁੜ ਲਿਆਂਦਾ ਹੀ ਨਹੀਂ ਗਿਆ।
ਆਹੇ ਏਦਾਂ ਸੁਣਾਈ ਕਰੀਦੀ ਆ? ਗੁੜ ਜੇ 90 ਰੁਪਏ ਕਿਲੋ ਤੇ ਤਾਂ ਕੀ ਹੋਇਆ ਵਾ? ਕੁੱਤੇ ਨਹੀਂ ਪੁੱਛਦੇ ਅੱਗੇ ਗੁੜ ਨੂੰ, ਹੁਣ ਤੂੰ 90 ਰੁਪਏ ਸੁਣਾਉਣ ਡਈ ਘੁੱਟ ਚਾਹ ਦੇ ਬਦਲੇ।
ਓਏ ਭੂਆ ਜਦੋਂ ਹੈ ਇਹਦੀ ਘਰ ਤੇ ਕਿੱਦਾਂ ਤੈਨੂੰ ਕਹਿ ਦੇ ਕਿ ਬਹਿ ਜਾ, ਗੁੜ ਦੀ ਬਣਾਉਣੇ ਆ।
ਜਦੋਂ ਭੂਆ
ਚਾਹੇ ਤੇ ਹੱਟੀਆਂ ਮਿਲ ਜੇ ਤੇ ਤੈਨੂੰ ਲਿਆ ਦਈਏ।
ਇੱਧਰ ਤੇ ਬਸ ਹੈ ਨੀ ਮਾਰ ਗਈ ਉਹ ਇਹਨਾਂ ਨੂੰ, ਜਿਹੜੀ ਗੱਲ ਹੈ ਨੀ ਹੈ ਨੀ। ਆ ਮਾਤਾ ਦੀ ਵੀ ਸੁਣ ਲਾ, ਚੱਲ ਜੇ ਆਈ ਹੈ ਨਾ ਤੂੰ ਵੱਡੀ ਵਡੇਰੀ, ਮੈਂ ਤੇਰੇ ਕੋਲ ਇਨਸਾਫ ਮੰਗਦੀ ਆ। ਉਧਰ ਕੀ ਗੱਲ ਮੇਰਾ ਨਿਆਣਾ ਨਹੀਂ ਹੈਗਾ? ਇਹ ਫੜ ਨਹੀਂ ਸਕਦੀ, ਇੱਧਰ ਆ ਕੇ ਬੈਠੀ ਰਹਿੰਦੀ ਆ। ਬਾਪੂ ਤੇ ਚੱਲ ਇੱਧਰ ਆਇਆ ਹੀ ਆਇਆ ਵਾ।
ਆਹੋ ਤੇ ਭਾਬੀ ਤੂੰ ਜੋ ਇੱਥੇ ਬੈਠੀ ਰਹਿਨੀ ਗੋਡੇ ਖੜੇ ਕਰਕੇ, ਤੇ ਤੂੰ ਨਿਆਣਾ ਸਾਂਭਿਆ ਕਰ ਉੱਥੇ ਠੰਡ ਚੋਂ, ਤੇਰੇ ਵਾਸਤੇ ਤਾਂ ਦੋਵੇਂ ਇੱਕੋ ਜਿਹੇ ਆ।
ਜੇ ਮੈਂ ਨਿਆਣਾ ਧੀਏ ਲਿਆਉਣੀ ਆ ਨਾ, ਇਹ ਮੈਨੂੰ ਆਖ ਦਿੰਦੀ ਆ ਠੰਡ ਵਾ ਤੇ ਉਂਗਲੀ ਫੜ ਕੇ ਤੇ ਉਧਰ ਲੈ ਜਾਂਦੀ ਆ। ਮੈਂ
ਤੂੰ ਰਜਾਈ 'ਚ ਬਹਿ ਜਾ ਕਰ। ਹਾਂ
ਨਾ ਜੇ
ਰਜਾਈ 'ਚ ਬੈਠਾ ਜਾਂਦਾ ਵਾ ਧੀਏ।
ਲੈ ਕਿਉਂ ਨਹੀਂ ਬੈਠਾ ਜਾਂਦਾ? ਉਹਦੇ ਨੀ ਬੱਚੇ ਪਾਲਣੇ ਜੇ ਇਹਦੇ ਪਾਲੇ ਆ ਤੇ।
ਉਹ ਰਜਾਈ 'ਚ ਰਹਿੰਦਾ ਨੀ ਮੇਰੇ ਕੋਲੋਂ, ਇਹ ਫੜ ਲੈਂਦੀ ਆ।
ਭੂਆ ਮੈਂ ਪਤਾ ਕਦੋਂ ਫੜਦੀ ਆ? ਜੇ ਮੈਂ ਇਹਨੂੰ ਕਹਿੰਨੀ ਨਾ ਲੈ ਮਾਤਾ ਇਹਨੂੰ ਖਡਾ ਲਾ ਮੁੰਡੇ ਨੂੰ, ਇਹਨੇ ਜਾ ਕੇ ਤੇ ਰੇਤਾ ਤੇ ਮਿੱਟੀ ਦੀ ਢੇਰੀ ਬਣਾ ਦਿੰਦੀ ਵਿੱਚ, ਨਿਆਣੇ ਨੂੰ ਝੱਟ ਗੰਦਾ ਕਰ ਦਿੰਦੀ। ਮੈਂ ਸ਼ੁਦੈਣ ਵਾਂ ਵੀ ਸਾਰਾ ਦਿਨ ਮੈਂ ਨਿਆਣੇ ਦੁਆਲੇ ਰਿਹਾ ਕਰਾਂ?
ਆਹੋ ਤੇ ਭਾਬੀ ਨੂੰ ਠੰਡ ਲੱਗ ਜੂ ਤੇ ਫੇਰ।
ਕੀ ਆਂਦੀ ਆ?
ਤੇਰੀਆਂ ਹੀ ਗੱਲਾਂ ਕਰਨ ਡਈ ਆ।
ਕਹਿੰਦੀ ਮਿੱਟੀ ਦੇ ਤੱਤ ਬੜੇ ਮਿਲਦੇ, ਤੱਤ ਬੜੇ ਮਿਲਦੇ ਆ।
ਉਹ ਚੱਲ ਮਨ ਵੀ ਤੂੰ ਵੀ ਚੁੱਪ ਕਰ ਜਾ, ਕੋਈ ਗੱਲ ਨਹੀਂ, ਸਿਆਣਾ ਬੰਦਾ ਕਈ ਕੋ ਕਹਿੰਦਾ ਵਾ।
ਭੂਆ ਜੀ ਤੁਸੀਂ ਏਦਾਂ ਨਾ ਜਾਓ, ਤੁਸੀਂ ਡੱਬੇ ਲੈ ਕੇ ਆਏ ਜੇ, ਮੈਂ ਚਾਹ ਬਣਾਉਣੀ ਆ ਖੰਡ ਦੀ, ਘੁੱਟ ਘੁੱਟ ਪੀ ਜਾਓ, ਮੇਰੇ ਦਿਲ ਨੂੰ ਥੋੜਾ ਧਰਵਾਸ ਹੋ ਜਾਊਗਾ ਵੀ ਭੂਆ ਚਾਹ ਪੀ ਕੇ ਗਈ ਆ।
ਤੇ ਜਿਹੜਾ Baljit ਤੂੰ ਮੇਰੇ ਤੇ ਦਿਲ ਲੂਹਿਆ ਵਾ, ਕਿੰਨੀਆਂ ਗੱਲਾਂ ਕੀਤੀਆਂ ਗੱਲਾਂ ਗੱਲਾਂ ਦੇ ਵਿੱਚ।
ਮੈਂ ਹਾਏ ਭੂਆ ਜੀ, ਮੈਂ ਤੇ ਕੋਈ ਗੱਲ ਵੀ ਨਹੀਂ ਕੀਤੀ, ਜੋ ਸਾਡੇ ਘਰ ਦੇ ਹਾਲਾਤ ਮੈਂ ਉਹ ਦੱਸਿਆ ਵੀ ਮੇਰੇ ਕੋਲ ਨਹੀਂ ਐਰਕਾ ਗੁੜ ਲਿਆਂਦਾ ਗਿਆ, ਗੁੜ ਮਹਿੰਗਾ ਬੜਾ ਸੀ।
ਕੋਈ ਗੱਲ ਨੀ, ਹਾਲਾਤਾਂ ਨੂੰ ਕੀ ਹੋਇਆ ਵਾ, ਤੁਸੀਂ ਵੀ ਤਾਂ ਰੋਟੀ ਖਾ ਕੇ ਸੌਣ ਡਏ ਜੇ। ਤੇ ਮੇਰੇ ਆ ਕੋਈ ਜ਼ਿਆਦਾ ਹੋ ਗਏ ਹਾਲਾਤ ਮਾੜੇ, ਮੈਂ ਤਾਂ ਕਿਤੇ ਚਿਰੀ ਭੱਦਰੀ ਆਉਣਾ ਆ, ਮੈਂ ਕਿਹੜੀ ਰੋਜ਼ ਤੁਰੀ ਆ।
ਉਹ ਚੰਗਾ ਭੂਆ ਕਾਹਲੀ ਨਾ ਪੈ, ਕੋਈ ਗੱਲ ਨਹੀਂ, ਜਾ ਤੂੰ ਬਣਾ ਚਾਹ ਪਾਣੀ ਬਣਾ, ਕੋਈ ਗੱਲ ਨਹੀਂ।
ਜਾ ਗੱਲਾਂ ਕਰੀ ਜਾਨੀ ਆ, ਚਾਹ ਲਿਆ ਜਾ ਕੇ।
ਨਹੀਂ, ਚਾਹ ਮੈਂ ਬਣਾ ਲੈਨੀ ਆ ਚਾਹ, ਤੇ ਤੁਸੀਂ ਵੀ ਆ ਜਾਓ ਉਧਰ। ਹੁਣ ਹੁਣ ਮੇਰਾ ਮੁੰਡਾ ਸੁੱਤਾ ਵਾ ਤੇ ਫਿਰ ਭੂਆ ਉਹਨੇ ਉੱਠ ਜਾਣਾ, ਫੇਰ ਨੀ ਮੈਨੂੰ ਉਹਨੇ ਕੁਛ ਵੀ ਕਰਨ ਦੇਣਾ।
ਚੱਲ ਮੈਂ ਚਾਹ ਉਧਰ ਹੀ ਪੀਣੀ ਆ, ਮੈਂ ਇਧਰੋਂ ਚਾਹ ਪੀ ਲਈ ਆ, ਕੋਈ ਗੱਲ ਨੀ।
ਆਹੋ। ਮਾਤਾ ਤੂੰ ਆਉਣਾ ਵਾ ਕਿ ਇੱਥੇ ਬੈਠੀ ਰਹਿਣਾ ਈ ਓ? ਉਧਰ ਆਉਣਾ ਵਾ?
ਆਉਣੀ ਆ, ਬਹਿ ਜਾ ਤੂੰ ਚਾਹ ਪੀ ਕੇ ਜਾਵੀਂ।
ਚੱਲ ਕੋਈ ਗੱਲ ਨੀ, ਇਧਰੋਂ ਪੀ ਲਈ ਉਧਰੋਂ ਪੀ ਲਈ, ਇੱਕੋ ਹੀ ਗੱਲ ਵਾ, ਮੇਰੇ ਵਾਸਤੇ ਤਾਂ
ਇੱਕੋ
ਕੋਈ ਨੀ,
ਦੋਵੇਂ ਇੱਕੋ ਜਿਹੇ।
ਗੱਲ ਨੀ ਨਾ ਭੂਆ, ਇਹਦੇ ਵਾਸਤੇ ਨੀ ਇੱਕੋ ਗੱਲ ਹੈਗੀ, ਇਹ ਤੇ ਬਸ ਇੱਧਰ ਜੋਗੀ ਹੋ ਗਈ ਆ।
ਚੱਲ ਕੋਈ ਗੱਲ ਨੀ, ਹੋਈ ਰਹਿਣ ਦੋ।
ਆਹੋ।
ਮੈਂ ਜਾਨੀ ਆ, ਮੈਂ ਭਾਬੀ ਚਾਹ ਪੀਨੀ ਆ ਉਧਰ ਜਾ ਕੇ, ਇੰਨਾ ਮੇਰਾ ਚਾਅ ਕਰਨ ਡਈ ਆ। ਇਹਨਾਂ ਨੇ ਤਾਂ ਆਉਂਦਿਆਂ ਪੁੱਛਿਆ ਕੀ ਖਾਣਾ ਤੇ ਕੀ ਨਹੀਂ ਖਾਣਾ, ਕੀ ਖਾ ਲੈਣਾ ਸੀ ਮੈਂ।
ਇਹ ਵੀ ਬੋਲੀ ਜਾਂਦੀ, ਉਹ ਵੀ ਬੋਲੀ ਜਾਂਦੀ, ਮੈਨੂੰ ਕੋਈ ਸਮਝ ਨਹੀਂ ਲੱਗਦੀ।
ਮੈਂ ਕਿਤੇ ਪੰਡ ਪਾ ਕੇ ਲੈ ਜਾਣੀ।
ਲੈ ਦੱਸ।
ਵੇਖ ਲੈ ਆਪਣੀ ਨਿੱਕੀ ਨਾਲ ਉਹਦੇ ਕੰਮ, ਉਂਗਲ ਲਾ ਕੇ ਲੈ ਗਈ ਭੂਆ ਨੂੰ ਨਾਲ ਹੀ।
ਹਾਂ ਲੈ ਜਾਂਦੇ, ਏਦਾਂ ਹੀ ਕਰਦੀ ਹੁੰਦੀ ਆ, ਆਪਣੇ ਨੰਬਰ ਬਣਾਉਂਦੀ।
ਆਹੋ।
ਕੋਈ ਗੱਲ ਨਹੀਂ ਪੁੱਤ, ਕੋਈ ਨਹੀਂ, ਤੂੰ ਮਾੜਾ ਜੋ ਹੋਇਆ।
ਉਹ ਗੱਲ ਕੇ
ਉਹ ਤਗੜੇ ਆ।
ਜਿੱਥੇ ਗੁੜ ਵਾ ਮੱਖੀਆਂ ਨੇ ਉੱਥੇ ਹੀ ਜਾਣਾ ਵਾ।
ਆਹੋ ਇਹ ਤਾਂ ਹੈ ਵਾ, ਮਾੜੇ ਲਾਗੇ ਨੀ ਪੁੱਤ ਕੋਈ ਖਲੋਂਦਾ ਹੁੰਦਾ, ਤਗੜਿਆਂ ਵੱਲ ਹੀ ਜਾਂਦੇ ਆ। ਚੱਲ ਕੋਈ ਨੀ, ਦਿਲ 'ਚ ਨਾ ਕੁਛ ਕਰੀ।
ਵੇਖਿਆ ਭੂਆ, ਸੁਣ ਲੀਆਂ ਗੱਲਾਂ ਆਪਣੇ ਭਤੀਜੇ ਦੀਆਂ ਤੇ ਭਰਜਾਈ ਦੀਆਂ?
ਆਹ ਖਰਿਆ ਇਹਨਾਂ ਦਾ ਦਿਮਾਗ ਖਰਾਬ ਹੋ ਗਿਆ ਵਾ।
ਖਰਾਬ ਹੀ ਆ ਤੇ ਹੋਰ ਕੀ ਆ।
ਮਸਾਂ ਮਸਾਂ ਗੱਲਾਂ ਤੋਂ ਡਏ ਆ, ਆਂਦੇ ਨੀਆਂ ਗੱਲਾਂ ਤੋਂ ਡਏ ਆ, ਕੀ ਏਦਾਂ ਕੀਤਾ, ਕੋਈ ਬਹੁਤੀ ਗੱਲ ਵਾ?
ਆਹੋ, ਐਵੇਂ ਹੀ ਓਦਾਂ ਹੀ, ਕਿਹੜਾ ਕੋ ਹੈ ਨੀ ਆ, ਪੈਲੀ ਹੈ ਨੀ ਆ ਕਿ ਕੀ ਹੈ ਨੀ ਆ। ਜੇ ਕਰਜ਼ਾ ਸਿਰ ਚਾੜਿਆ ਸੀਗਾ ਤੇ ਫਿਰ ਕਰਜ਼ਾ ਹੀ ਚਾੜਨਾ।
ਮਰੂ ਮਰੂ ਕਰੀ ਜਾਂਦੇ।
ਜਦੋਂ ਨਾਲ ਮੇਰੇ ਨਾਲ ਦੇ ਨੇ ਨੌਕਰੀ ਕੀਤੀ ਹੈ ਤੇ ਫਿਰ ਅਸੀਂ ਤੇ ਆਪੇ ਸੌਖੇ ਵਸਣਾ।
ਆਹੋ ਬਈ ਵਿਛੋੜੇ ਵੀ ਝਾਕੇ ਆ,
ਨਾਲੇ ਅਸੀਂ ਉਹ ਵੀ ਨੀ ਨਾ ਹੈਨੀ ਹੈਨੀ ਵੀ ਨੀ ਕੀਤਾ। ਕਹਿੰਦੇ ਜਿੱਥੇ ਹੈਨੀ ਹੈਨੀ ਕਰੋ ਨਾ, ਉੱਥੇ ਫਿਰ ਹੈਨੀ ਹੋ ਜਾਂਦੀ ਹੁੰਦੀ।
ਉੱਥੇ ਹੈਨੀ ਹੋ ਜਾਂਦੀ ਆ। ਆਹੋ ਤੇ ਨਾਲੇ ਵੇਖ ਮੈਂ ਇਹਨਾਂ ਨੂੰ ਹੁਣ ਤਾਂ ਪਾ ਕੇ ਗਈ ਹਾਂ, ਤਾਂ ਅੱਜ ਇਹ ਕਹਿਣ ਡੇ ਸਾਡੇ ਕੋਲ ਹੈ ਹੀ ਕੁਛ ਨੀ ਗਾ।
ਆਹੋ। ਆ ਕੋਈ ਗੱਲ ਨੀ, ਸਾਰਾ ਕੁਛ ਹੈਗਾ ਹੀ ਇਹਨਾਂ ਕੋਲ। ਜਿਹੜੇ ਡੇਢ ਤੂੰ ਕਹਿਣ ਡਈ ਆ ਨਾ, ਦੋ ਕਹਿ, ਫੇਰ ਕਿਤੇ ਮਸਾਂ ਇਹਨਾਂ ਨੇ ਤੋਲਾ ਪਾਉਣਾ ਹੀ ਆ।
ਨਹੀਂ ਮੈਂ ਕਹਿਣਾ ਵਾ ਕਿ ਮੈਂ ਪਾ ਕੇ ਗਈ ਆ, ਉਹਨਾਂ ਨੇ ਵੀ ਤਾਂ ਪੁੱਛਣਾ ਵਾ ਨਾ ਨਿਆਣਿਆਂ ਨੇ ਵੀ ਮਾਂ ਤੂੰ ਪਾ ਕੇ ਤੇ ਹੁਣ ਇਹ ਕੀ ਲੈ ਕੇ ਆਏ ਆ।
ਆਹੋ, ਤੇ ਹੋਰ ਤੇ ਹੋਰ ਕੀ।
ਮੈਂ ਤਾਂ ਤਾਂ ਹੀ ਪਹਿਲਾਂ ਇਹਨਾਂ ਨੂੰ ਡਈ ਆ ਕਹਿਣ ਵੀ ਤੁਸੀਂ ਕੋਸ਼ਿਸ਼ ਕਰੋ, ਨਹੀਂ ਵੀ ਹੈਗਾ ਤਾਂ ਬਣਾਓ ਜਿੱਥੋਂ ਮਰਜ਼ੀ, ਇਹ ਤਾਂ ਹੱਥ ਦਾ ਆਧਾਰ ਵਾ ਭੈਣ ਭਰਾ ਦਾ।
ਹਾਂ, ਬਣਾਉਣ। ਆਹੋ, ਮੇਰੇ ਵੱਲ ਆਈ ਸੀਗੀ, ਮੈਂ ਕਿਹਾ ਉੱਥੇ ਮਨਜੋਤ ਨੇ ਫੇਰ ਕਹਿਣਾ ਭੂਆ ਨੂੰ ਕੌਣ ਗੱਲਾਂ ਕਰਦੀ, ਮੈਂ ਤਾਂ ਇੱਥੇ ਕਰਨ ਡਈ ਆ।
ਹੈਂ ਅੱਛਾ।
ਤੇ ਮੇਰੇ ਵੱਲ ਆਈ ਸੀਗੀ ਵਾਹ ਭਾਜੀ।
ਅੱਛਾ।
ਇਹ ਕਰ ਲਓ ਅੱਧ ਅੱਧ। ਮੈਂ ਕਿਹਾ ਅਸੀਂ ਤੇ ਮਿਲਣਾ ਆਪਣੇ ਤਰੀਕੇ ਨਾਲ।
ਆਹੋ।
ਅਸੀਂ ਭਾਵੇਂ ਦਈਏ ਭੂਆ ਨੂੰ ਲੱਖ ਤੇ ਭਾਵੇਂ ਦਈਏ 2 ਲੱਖ, ਅਸੀਂ ਤੇ ਆਪਣੇ ਥਾਂ ਤੇ ਵਰਤਣਾ।
ਤੇ ਭੂਆ ਵੀ ਤੇ ਵੱਖੋ ਵੱਖ ਹੀ ਮਿਲਦੀ ਵਰਤਦੀ ਆ ਹੁਣ।
ਪਰ ਭੂਆ ਤੂੰ ਗੁੱਸਾ ਨਾ ਕਰੀਂ, ਸਾਡੇ ਵਿਆਹ ਤੇ ਨਹੀਂ ਤੂੰ ਏਡਾ ਮਿਲੀ।
ਉਦੋਂ ਚੱਲ ਏਦਾਂ ਹੀ ਘਰ ਗਰੀਬੀ ਗਰਾਬੀ ਸੀ।
ਉਦੋਂ ਤੇ ਤੂੰ ਏਦਾਂ ਹੀ ਕਹਿ ਤਾ।
ਨਹੀਂ ਨਾ ਚੱਲ ਕੋਈ ਗੱਲ ਨਹੀਂ, ਉਦੋਂ ਮੇਰੇ ਕੋਲ ਨਹੀਂ ਇੰਨਾ ਹੋਇਆ, ਚੱਲ ਵੱਖਰੀ ਗੱਲ ਵਾ, ਪਰ ਮੈਂ ਇਹਨਾਂ ਦੇ ਵਿਆਹ ਤੇ ਤਾਂ ਬਥੇਰਾ ਹੀ ਕੀਤਾ ਸੀ।
ਇਹਨਾਂ ਦੇ ਤੇ ਕੀਤਾ ਸੀਗਾ ਨਾ, ਤੇ ਹੁਣ ਸਾਡਾ ਤੇ ਅੱਗੇ ਨਵਾਂ ਹੀ ਲੈਣ ਦੇਣ ਵਾ।
ਚੱਲ ਮਨਪ੍ਰੀਤ, ਬਸ ਕੋਈ ਗੱਲ ਨੀ, ਤੇਰੇ ਵੀ ਬੱਚੇ ਸਿਆਣੇ ਹੋਣੇ, ਅੱਜ ਨਿਆਣੇ ਕੱਲ ਨੂੰ ਸਿਆਣੇ ਆ।
ਅੱਜ ਮੈਂ ਕਰੂੰਗੀ ਤੇ ਕੱਲ ਨੂੰ ਤੁਸੀਂ ਵੀ ਕਰੋਗੇ। ਆਹੋ।
ਏਦਾਂ ਹੀ ਦੇਣ ਦਾ ਹੀ ਲੈਣ ਵਾ। ਇਹਦਾ ਹੱਥ ਦਾ ਤੇ ਅੱਜ ਮੇਰਾ ਬਾਂਹ ਫੜੇਗੀ, ਕੱਲ ਨੂੰ ਮੈਂ ਤੇਰੀ ਫੜੂੰਗੀ।
ਆਹੋ। ਤੇ ਹੋਰ ਤੇ ਭੂਆ ਸਾਡੇ ਲਈ ਡੱਬਾ ਕੋਈ ਵੀ ਨਹੀਂ ਲਿਆਂਦਾ?
ਨਹੀਂ, ਡੱਬਾ ਤੇਰਾ ਹੀ ਆ।
ਆਹ ਡੱਬਾ ਉਹਦਾ ਵਾ, ਪਲਕ ਦੇ ਵਿਆਹ ਦਾ ਵਾ?
ਆਹੋ, ਤੇਰਾ ਹੀ ਆ।
ਤੇ ਤੂੰ ਤੇ ਕਹੀ ਜਾਂਦੀ ਸੀ ਭੂਆ ਇਹ ਹੋਰ ਕਿਸੇ ਦਾ ਵਾ।
ਨਹੀਂ ਨਹੀਂ, ਮੈਂ ਜਾਣ ਕੇ ਕਿਹਾ ਸੀ, ਮੈਂ ਕਿਹਾ ਉਹਨਾਂ ਨੇ ਤਾਂ ਏਦਾਂ ਆਖਣਾ, ਤੜਫ ਕੇ ਮਰ ਜਾਣਾ, ਮੈਂ ਤਾਂ ਕਰਕੇ ਕਿਹਾ ਸੀ।
ਲੈ ਭੂਆ ਤੂੰ ਤੇ ਲੈ ਲੱਡੂਆਂ ਦਾ ਸਾਈਜ਼ ਬੜਾ ਰੱਖਿਆ ਵਾ ਤੇ ਕਿਤੇ।
ਹਾਏ ਰੱਬਾ, ਵੇਖ ਭੂਆ ਦੇ ਕੰਮ। ਗਰੀਬੀ ਅਮੀਰੀ ਤੇ ਉੱਦਾਂ ਰੱਬ ਵੱਲੋਂ ਆ ਜਾਂਦੀ ਆ, ਪਰ ਬੰਦੇ ਜਿਹੜਾ ਫਰਕ ਪਾਉਣ ਲੱਗ ਪੈਂਦੇ ਆ। ਵੇਖ ਕਿੱਡੇ ਕਿੱਡੇ ਮੋਟੇ ਲੱਡੂ ਆ। ਤੇ ਮੈਂ ਕਿਹਾ ਭੂਆ ਆਹ ਡੱਬਾ ਕਿਹਦਾ ਵਾ? ਕਹਿੰਦੀ ਇਹ ਕਿਸੇ ਦਾ ਵਾ। ਨਾ ਤੇ ਮੈਂ ਜੋੜ ਜੂੜ ਕਰਕੇ ਪੜ੍ਹ ਹੀ ਲਿਆ ਸੀ, ਪਰ ਅਗਲੀ ਦੇ ਭੈਣੇ ਖਰੇ ਇਹਨੂੰ ਪਤਾ ਹੀ ਨਹੀਂ ਗਾ ਲੱਗਾ। ਗਰੀਬੀ ਅਮੀਰੀ ਤੇ ਆਉਂਦੀ ਰਹਿੰਦੀ ਆ ਬੰਦੇ ਤੇ, ਇਹ ਕਿਹੜੀ ਸਦਾ ਹੀ ਰਹਿਣੀ ਆ।
ਆਹੋ, ਮੈਂ ਤੇਰੇ ਵਾਸਤੇ ਵਧੀਆ ਡੱਬਾ ਲੈ ਕੇ ਆਈ ਆ।
ਅੱਛਾ ਚੱਲ ਫਿਰ ਭੂਆ ਅਸੀਂ ਹੋਰ ਲੈ ਦੋਵੇਂ ਕਾਰਡ ਵਾ।
ਕਿਉਂ, ਚੰਗਾ ਲੱਗਾ ਵਾ ਤੈਨੂੰ? ਆਹੋ, ਦੋਵੇਂ ਕਾਟ ਵਾ।
ਚੱਲ ਭੂਆ ਅੱਜ ਕੱਲ ਤੇ ਕਾਰਡ ਹੀ ਬੜੇ ਬੜੇ ਵਧੀਆ ਬਣ ਡੈ ਪਏ ਆ।
ਆਹ, ਹੁਣ ਤਾਂ ਜ਼ਮਾਨੇ ਦੇ ਨਾਲ ਹੀ ਸਭ ਕੁਛ ਵਾ।
ਚੱਲ ਕਿਤੇ ਵੇਖ ਹੀ ਨਾ ਲੈਣ ਭੂਆ।
ਆਹ, ਫੇਰ ਉਹਨਾਂ ਤੇ ਤੜਫ ਪੈਣਾ ਵਾ।
ਆਹੋ, ਕੋਈ ਨੀ ਤੂੰ ਨਾ ਟੈਨਸ਼ਨ ਲਈ, ਅਸੀਂ ਬਹੁਤ ਵਧੀਆ ਤਰੀਕੇ ਨਾਲ ਮਿਲਣਾ ਗਿਲਣਾ ਵਾ ਤੈਨੂੰ।
ਕੋਈ ਨੀ, ਜਿੱਦਾਂ ਦਾ ਤੁਸੀਂ ਮਿਲੋਗੇ ਉਦਾਂ ਦਾ ਮੈਂ ਵੀ ਮਿਲੂ ਤੁਹਾਨੂੰ, ਇਹੋ ਜਿਹੀ ਕੋਈ ਗੱਲ ਨਹੀਂ।
ਆਹੋ।